ਆਪਣੇ ਪੰਜਾਬ ਦਾ ਗੁਰੂ ਸਾਹਿਬਾਨਾਂ ਦੇ ਸਮੇਂ ਤੋਂ ਜਿਹੜਾ ਇਹ ਘੋੜਾ, ਇਹ ਰੰਗ ਆ, ਇਹ ਨਸਲ ਆ, ਇਹ ਇਹਨੂੰ ਇਹਦੇ ਰੰਗ ਨੂੰ ਤਾਂ ਬੋਲਿਆ ਜਾਂਦਾ ਜੀ ਨੀਲਾ, ਤੇ ਨੀਲੇ ਦੇ ਵਿੱਚ ਵੀ ਚਾਰ ਕੁਆਲਿਟੀ ਆ, ਤੇ ਇਹ ਨੀਲਾ ਬੋਲਿਆ ਜਾਂਦਾ ਇਸ ਰੰਗ ਨੂੰ।
ਹਾਂਜੀ।
ਤੇ ਜਿਹੜੀ ਇਹਦੀ ਬਰੀਡ ਆ, ਇਹਦੀ ਨਸਲ ਆ, ਇਹ ਹੈਗੀ ਆ, ਹੁਣ ਤਾਂ ਮੱਝੂ ਕੇ ਨਾਮ ਦੇ ਨਾਲ ਜੋੜਿਆ ਜਾਂਦਾ ਵੀ ਮੱਝੂ ਕੇ ਬਲੱਡ ਲਾਈਨ। ਉਹ ਬਜ਼ੁਰਗ ਹੋਏ ਨੇ ਬਾਬਾ ਜੋਰਾ ਸਿੰਘ, ਸੋ ਉਹਨਾਂ ਨੇ ਫਿਰ ਇਸ ਲਾਈਨ ਨੂੰ, ਇਸ ਬਲੱਡ ਬਲੱਡ ਲਾਈਨ ਨੂੰ ਬਹਾਲ ਕੀਤਾ, ਪ੍ਰਫੁੱਲਤ ਕੀਤਾ ਪੰਜਾਬ ਦੇ ਵਿੱਚ। ਅਸਲ ਦੇ ਵਿੱਚ ਇਹ ਗੁਰੂ ਸਾਹਿਬਾਨਾਂ ਤੋਂ ਹੀ ਇਹ ਜਿਹੜੀ ਬਰੀਡ ਆ, ਇਹ ਜਿਹੜੇ ਬਲੱਡ ਲਾਈਨ ਆ, ਇਹ ਨਸਲ ਆ, ਇਹ ਚੱਲਦੀ ਆ ਰਹੀ ਆ। ਤੇ ਨੀਲੇ ਦੇ ਸ਼ਾਹ ਸਵਾਰ ਗੁਰੂ ਕਲਗੀਧਰ ਸਾਹਿਬ ਜੀ। ਤੇ ਸੋ ਇਹ ਜਿਹੜਾ ਇਹਦੇ ਜਿਹੜੇ ਗੁਣ ਨੇ ਨੀਲੇ ਦੇ ਖਾਸ ਕਰਕੇ, ਇੱਕ ਤਾਂ ਇਹ ਜਿਹੜਾ ਸੁੰਬਾਂ ਦਾ ਮਜ਼ਬੂਤ ਹੁੰਦਾ ਆ, ਹੱਡਾਂ ਪੈਰਾਂ ਦਾ ਜ਼ਿਆਦਾ ਮਜ਼ਬੂਤ ਹੁੰਦਾ ਆ ਨੀਲਾ ਘੋੜਾ।
ਠੀਕ ਹੈ ਜੀ।
ਤੇ ਬਹੁਤੇ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਨੇ, ਸਿੰਘ ਨੇ, ਉਹ ਇਹਨੂੰ ਪੰਜਾਬ ਨਸਲ ਦੇ ਨਾਲ ਸਤਿਕਾਰ ਨਾਲ ਬੁਲਾਉਂਦੇ ਆ।
ਠੀਕ ਹੈ ਜੀ।
ਪੰਜਾਬ ਨਸਲ ਕਿਹਾ ਜਾਂਦਾ ਵੀ ਅਸਲ ਮੰਨੋ ਕਿ ਸਾਡੇ ਪੰਜਾਬ ਦੀ ਨਸਲ ਹੈ ਇਹ, ਪੰਜਾਬ ਦੀ ਧਰਤੀ ਦੀ, ਕਿਉਂਕਿ ਗੁਰੂ ਸਾਹਿਬਾਨਾਂ ਨੇ ਇਹਨਾਂ ਨੂੰ ਕਹਿ ਲਓ ਵੀ ਆਪਣੇ ਦਲ ਪੰਥ ਦੇ ਵਿੱਚ ਸ਼ਾਮਲ ਕੀਤਾ, ਰੱਖਿਆ, ਤੇ ਗੁਰੂ ਸਾਹਿਬ ਸਵਾਰੀ ਕਰਦੇ ਰਹੇ ਨੀਲੇ ਦੀ।
ਠੀਕ ਹੈ ਜੀ।
ਕਮੈਤ ਘੋੜਾ ਵੀ ਇਤਿਹਾਸ ਚ ਮਹਾਰਾਜ ਨੇ ਰੱਖਿਆ, ਤੇ ਨੀਲਾ ਜ਼ਿਆਦਾ ਕਹਿ ਲਓ ਵੀ ਮਜ਼ਬੂਤ ਘੋੜਾ ਮੰਨਿਆ ਜਾਂਦਾ ਆ। ਤੇ ਇਹਨਾਂ ਦੇ ਨੀਲਿਆਂ ਦੇ ਇੱਕ ਤਾਂ ਦਿਲ ਜਿਹੜੇ ਉਹ ਦੂਜੇ ਘੋੜਿਆਂ ਦੇ ਨਾਲੋਂ ਜ਼ਿਆਦਾ ਦਲੇਰ ਹੁੰਦੇ ਆ ਆਮ ਘੋੜਿਆਂ ਨਾਲੋਂ, ਜਿਵੇਂ ਮਾਰਵਾੜੀ ਹੋ ਗਿਆ, ਕਾਠੀਆਬਾਦ ਹੋ ਗਿਆ, ਜਾਂ ਹੋਰ ਦੇਸੀ ਘੋੜੇ ਹੋ ਗਏ ਤੇ ਫਰੀਜ਼ਨ ਹੋ ਗਏ। ਇਹਨਾਂ ਸਾਰੀਆਂ ਬਰੀਡਾਂ ਨਾਲੋਂ ਨੀਲੇ ਘੋੜੇ ਦਾ ਪੰਜਾਬੀ ਬਲੱਡ ਲਾਈਨ ਦਾ ਦਿਲ, ਜਿਵੇਂ ਸਾਡੇ ਪੰਜਾਬ ਦੇ ਲੋਕਾਂ 'ਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਕਹਿ ਲਓ ਵੀ ਜੋਸ਼ ਭਰਿਆ ਹੋਇਆ ਆ ਤੇ ਇਹ ਖੂਨ ਆ ਗੁਰੂ ਕਲਗੀਧਰ ਸਾਹਿਬ ਜੀ ਦਾ, ਉਸੇ ਤਰ੍ਹਾਂ ਇਹਨਾਂ ਘੋੜਿਆਂ ਦੇ ਵਿੱਚ ਵੀ ਉਹੀ ਖੂਨ ਆ, ਉਹੀ ਬਲੱਡ ਆ। ਤੇ ਇਹ ਘੋੜੇ ਨੇ ਜਿਹੜੇ ਗੁਰੂ ਪੰਥ ਦੇ, ਜਿਵੇਂ ਚਮਕੌਰ ਦੀ ਗੜ੍ਹੀ ਦੇ ਵਿੱਚ ਸਿੰਘ ਸ਼ਹੀਦ ਹੋਏ ਤੇ ਮੁੜ ਕੇ ਉਹੀ ਸਿੰਘ ਅੱਜ ਫੇਰ ਪੰਥ ਦੇ ਵਿੱਚ ਜਿਹੜੇ ਬਹੁਤੇ ਵਿਦਵਾਨ ਸਾਡੇ ਚੜ੍ਹਦੀ ਕਲਾ ਵਾਲੇ ਪੁਰਾਤਨ ਰੂਹਾਂ, ਬਜ਼ੁਰਗ ਮਹਾਂਪੁਰਖ, ਉਹਨਾਂ ਦਾ ਮੰਨਣਾ, ਉਹਨਾਂ ਦਾ ਬਚਨ ਇਹ ਆ ਵੀ ਇਹ ਜਿਹੜੇ ਪੁਰਾਤਨ ਸਿੰਘ ਨੇ ਜਿਹੜੇ ਅੱਜ ਫੇਰ ਪੰਥ ਦੇ ਵਿੱਚ ਆ ਕੇ ਸੇਵਾ ਨਿਭਾ ਰਹੇ ਆ, ਇਹ ਉਹ ਜਿਹੜੇ ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਕੀਤੀ ਤੇ ਜਿਨ੍ਹਾਂ ਨੇ ਮੁਕਤਸਰ ਸਾਹਿਬ ਦੀ ਜੰਗ ਲੜੀ, ਭੰਗਾਣੀ।